ਆਪਣਾ ਪੱਤਰਕਾਰ ਲਵਪ੍ਰੀਤ ਸਿੰਘ ਖੁਸ਼ੀਪੁਰ। ਅੱਜ ਅਸੀਂ ਪਹੁੰਚੇ ਹਾਂ ਡੇਰਾ ਬਾਬਾ ਨਾਨਕ। ਸੋ ਤੁਸੀਂ ਦੇਖ ਸਕਦੇ ਹੋ ਰੋਡ ਦੇ ਹਾਲਾਤ, ਜਿਹੜਾ ਮਤਲਬ ਕਈ ਰੋਡਾਂ ਦਾ ਵੀ ਜਿਹੜਾ ਸੰਪਰਕ ਜਿਹੜਾ ਕੁਝ ਦਿਨਾਂ ਦੇ ਵਿੱਚ ਹੀ ਟੁੱਟ ਗਿਆ ਸੀ। ਇਹ ਰੋਡ ਕੱਲ੍ਹ ਤੱਕ ਜਿਹੜਾ ਬਿਲਕੁਲ ਠੀਕ ਸੀ। ਸੋ ਅੱਜ ਇੱਥੇ ਵੀ ਜਿਹੜਾ ਪਾਣੀ ਦਾ ਪ੍ਰਭਾਵ ਤੇਜ਼ ਹੋ ਗਿਆ। ਹਾਲਾਂਕਿ ਕੁਝ ਇਲਾਕਿਆਂ ਦੇ ਵਿੱਚ ਪਾਣੀ ਦਾ ਲੈਵਲ ਜਿਹੜਾ ਵਾ ਡਾਊਨ ਆਉਣਾ ਉਹ ਸ਼ੁਰੂ ਹੋ ਚੁੱਕਾ ਹੈ। ਸੋ ਸਾਡੇ ਨਾਲ ਇਸ ਕਲਾਨੌਰ ਕਸਬੇ ਦੇ ਲੋਕਲ ਲੋਕ ਨੇ, ਉਹਨਾਂ ਨਾਲ ਗੱਲਬਾਤ ਕਰਦੇ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਹੈ ਵੀਰ ਜੀ, ਲੰਗਰ ਦਾ ਬਹੁਤ ਸੰਸਥਾ ਮਤਲਬ ਚਲਾ ਰਹੀਆਂ ਵਾ, ਲੰਗਰ ਬੜੇ ਜ਼ੋਰਾਂ 'ਚ ਚੱਲਣ ਡਿਆ ਵਾ। ਆਹ ਜਿਹੜੇ ਮੇਰੇ ਵੀਰ ਭਰਾ ਵਾ, ਕਿਹੜੇ ਵੇਖਣ ਵਾਲੇ ਆ ਕਲਾਨੌਰ ਦੇ ਏਰੀਏ ਦੇ ਵਿੱਚ, ਇਹ ਪਾਣੀ ਦੀ ਇੰਨੀ ਹਵਾ ਆ, ਇਹਦੇ ਵਿੱਚ ਸਟੰਟ ਮਾਰਨ ਡਏ ਆ। ਜੋ ਆਉਣ ਵਾਲੀ ਆ ਜਿਹੜੀ ਇਹ ਨਸਲ ਆ, ਉਹਦੇ ਵਾਸਤੇ ਬਹੁਤ ਮਾੜੀ ਗੱਲ ਆ ਵੀ ਇਹ ਕਿਉਂ ਮਤਲਬ ਇਹੋ ਜਿਹੇ ਕੰਮ ਵੇਖੋ, ਮਰਨ ਵਾਲੇ ਕੰਮ ਕਰਨ ਡਏ ਆ। ਲਗਭਗ ਇੱਥੇ 50 ਪਿੰਡਾਂ ਦਾ ਜਿਹੜਾ ਰਸਤਾ ਜਿਹੜਾ ਵਾ, ਇਹ ਬਲੌਕ ਹੋ ਗਿਆ ਵਾ। ਇਹਦੇ ਨਜ਼ਰ ਹੇਠ ਉੱਤੇ ਇਹਨਾਂ ਲੋਕਾਂ ਨੂੰ ਮਤਲਬ ਸਾਵਧਾਨੀ ਵਰਤਣੀ ਚਾਹੀਦੀ ਹੈ। ਜਿਹੜੇ ਟਰੈਕਟਰਾਂ ਦੇ, ਜਿਨ੍ਹਾਂ ਨੂੰ ਕਾਰੋਬਾਰ ਹੀ ਨਹੀਂ ਕੋਈ ਕੰਮ ਦਾ ਇੱਧਰ ਨੂੰ, ਉਹ ਕਿਉਂ ਇਹੋ ਜਿਹੇ ਕੰਮ ਕਰਨ ਡਿਆ? ਵੇਖ ਲਓ, ਹੂੜ ਮੱਤ ਜਿਹੜੀ ਹੈ ਸਾਰੀ ਚੜ੍ਹ ਕੇ ਜਾਣ ਬੁੱਝ ਕੇ ਨਾ, ਜੇ ਤੇ ਲੰਗਰ ਦਾ ਕੋਈ ਪ੍ਰੋਗਰਾਮ, ਲੰਗਰ ਦੀ ਤੇ ਬਹੁਤ ਜ਼ਿਆਦੀਆਂ ਟਰਾਲੀਆਂ ਚੱਲ ਗਈਆਂ ਇੱਧਰ ਨੂੰ, ਲੰਗਰ ਵਾਲੀ ਕੋਈ ਗੱਲ ਹੀ ਨਹੀਂ। ਹਾਂ, ਹੁਣ ਗੱਡੀ ਹੈ, ਇਹਨੇ ਦੋ ਗੇੜੇ ਲਾ ਦਿੱਤੇ ਆ, ਇੱਧਰ ਕੋਈ ਕਿਸੇ ਦਾ ਮਤਲਬ ਹੀ ਨਹੀਂ।
ਬਾਬਾ ਜੀ, ਕੀ ਲੱਗਦਾ ਨਹੀਂ ਪਿਆ ਕਿ ਮਨੋਰੰਜਨ ਦਾ ਸਾਧਨ ਵੀ ਜਿਹੜਾ ਇਸ ਚੀਜ਼ ਨੂੰ ਬਣਾਇਆ ਜਾ ਰਿਹਾ?
ਹਾਂਜੀ।
ਮਨੋਰੰਜਨ ਦਾ ਸਾਧਨ ਵੀ ਬਣਾਇਆ ਜਾ ਰਿਹਾ, ਆਪਣੀਆਂ ਫੈਮਲੀਆਂ ਲਿਆ ਕੇ ਇੱਕ ਚੀਜ਼ ਜਿਹੜੀ ਵਿਖਾਲੀ ਜਾਣ ਡਈ ਹੈ।
ਕੋਈ ਡਰਾਮਾਬਾਜ਼ੀ, ਇਹਨਾਂ ਲੋਕਾਂ ਨੂੰ ਇਹ ਨਹੀਂ ਦੁੱਖ, ਸਾਡੀ ਲੱਖਾਂ ਰੁਪਈਆਂ ਦੀ ਜਿਹੜੀ ਫਸਲ ਆ, ਸਾਡੀ ਬਰਬਾਦ ਹੋ ਗਈ ਹੈ। ਅਸੀਂ ਦੁਕਾਨਾਂ ਵਾਲੇ, ਅਸੀਂ ਕੀ ਕਰਨਗੇ ਜੇ ਇਹ ਹਾਲਾਤ ਰਹਿਣਗੇ? ਸਾਡੇ ਵਾਸਤੇ ਬਹੁਤ ਮਾੜਾ। ਹੋਰ ਇਹ ਲੋਕ ਜਿੰਨੇ ਵੀ ਆ, ਜ਼ਿਆਦਾ ਤਮਾਸ਼ਗਿਰੀ ਵਾਲੇ ਇੱਧਰ ਜ਼ਿਆਦਾ ਘੁੰਮਣ ਡਏ ਆ।
ਇੱਥੇ ਵਿਧਾਇਕ ਨੇ ਵੀ ਕਿਹਾ ਗਿਆ ਵੀ ਜਿਹੜਾ 100 ਰੁਪਏ ਦਾ ਤੁਸੀਂ ਤੇਲ ਪਾ ਰਹੇ ਹੋ, ਉਸੇ 100 ਰੁਪਏ ਦਾ ਇਕੱਠ ਮੁੱਠ ਕਰਕੇ ਤੇ ਇਹਨਾਂ ਹੜ੍ਹ ਪ੍ਰਭਾਵਿਤ ਲੋਕਾਂ ਵਾਸਤੇ ਲੰਗਰ ਦੀ ਜਾਂ ਹੋਰ ਕਿਸੇ ਮੈਡੀਕਲ ਸਹੂਲਤ ਦੀ ਪ੍ਰਬੰਧ ਕੀਤਾ ਜਾਵੇ।
ਤੇ ਇਹ ਤੇ ਕੰਮ ਕਰਦੇ ਨਹੀਂ ਜ਼ਿਆਦਾ, ਮਤਲਬ ਵੇਖਣ ਦਾ ਕੰਮ, ਡਰਾਮਾਬਾਜ਼ੀ, ਘਰਾਂ ਚੋਂ ਫੈਮਿਲੀ ਆਪਣੇ ਛੋਟੇ ਛੋਟੇ ਬੱਚੇ ਲਿਆ ਕੇ ਇੱਥੇ ਦਿਖਾਉਣ ਡਏ ਆ। ਦੱਸੋ, ਨਿੱਕੇ ਬੱਚਿਆਂ ਨੇ ਕੀ ਦੇਖਣਾ ਇੱਥੇ? ਪਾਣੀ ਦੀ ਇੰਨੀ ਹਵਾਦ ਵੱਧ ਗਈ ਆ, ਵੇਖੋ ਆਹ ਸੜਕ ਤੇ ਇੰਨੇ ਜ਼ੋਰਾਂ ਨਾਲ ਵਾ, ਆਹ ਤੁਹਾਡੇ ਸਾਹਮਣੇ ਵੇਖਦੇ ਵੇਖਦੇ ਵੇਖ ਲਓ ਟਰੈਕਟਰ ਫੇਰ ਵਾਪਸ ਮੋੜ ਲਿਆ। ਇਹ ਇਹਨਾਂ ਦਾ ਕੰਮ ਹੀ ਇਦਾਂ ਦਾ ਹੋ ਗਿਆ ਵਾ।
ਇਹ ਬਾਬਾ ਜਿਹੜੇ ਮੋਟਰਸਾਈਕਲ ਜਿਹੜੇ ਲੰਘਾਣ ਡੇ ਨੇ, ਮੋਟਰਸਾਈਕਲ ਦਾ ਕੋਈ ਐਡਾ ਵੇਟ ਵੀ ਨਹੀਂ, ਟਰੈਕਟਰ ਨੂੰ ਐਡਾ ਪਾਣੀ ਦਾ ਤੇਜ਼ ਵਹਾਅ ਵਾ ਜਿਹੜਾ ਖਿੱਚਣ ਡਿਆ ਵਾ, ਗੱਡੀਆਂ ਜਾਂ ਟਰੈਕਟਰ ਜਾਂ ਮੋਟਰਸਾਈਕਲ ਲਿਆ ਕੇ ਜਿਹੜੇ ਕਰਨ ਡੇ ਨੇ, ਸਟੰਟ ਮਰਾਉਣ ਡੇ ਨੇ ਜਾਂ ਇੰਸਟਾਗ੍ਰਾਮ ਤੇ ਵੀਡੀਓ ਬਣਾਉਣ ਡੇ, ਕਿਵੇਂ ਦੇਖਦੇ ਹੋ?
ਇਹ ਤਾਂ ਬਹੁਤ ਮਾੜੀ ਗੱਲ ਆ। ਆਹ ਵੇਖੋ ਕਿੰਨਾ ਪਾਣੀ ਇੱਥੇ ਵੱਜਣ ਡਿਆ ਪੈਰਾਂ ਤੇ। ਆਹ ਮੁੰਡੇ ਬਹੁਤ ਜ਼ਿਆਦਾ, ਅੱਗੇ ਦੋ ਮੋਟਰਸਾਈਕਲ ਜਿਹੜੇ ਉਹ ਥੱਲੇ ਚੱਲ ਗਏ ਆ।
ਮੈਂ ਬਾਬਾ ਜੀ ਤੁਹਾਡੀ ਗੱਲ ਤੇ ਕੱਟ ਕਰਦਾ। ਰਹੀਮਾਬਾਦ ਪਿੰਡ ਦੇ ਵਿੱਚ ਦੋ ਜਿਹੜੇ ਨੌਜਵਾਨ ਨਾ ਕਿਸੇ ਸੰਸਥਾ ਵੱਲੋਂ ਗਏ ਸੀ, ਮਤਲਬ ਸੇਵਾ ਕਰਨ ਗਏ, ਆਪਣੇ ਕੋਲੋਂ ਮਤਲਬ ਲੈ ਕੇ ਪਾਣੀ ਦਾ ਜਿਹੜਾ ਦੇਣ ਗਏ, ਸੇਵਾ ਕਰਨ ਗਏ ਨੇ, ਉਹ ਮਤਲਬ ਤਿੰਨ ਕੁ ਛੇ ਜਣੇ ਦੱਸਦੇ ਨੇ ਕਲਾਨੌਰ ਦੇ, ਉਹਦੇ ਵਿੱਚੋਂ ਪੰਜ ਤੇ ਜਿਹੜੇ ਨੇ ਰੈਸਕਿਊ ਕਰ ਲਏ ਗਏ ਨੇ, ਬਚ ਗਏ ਨੇ, ਤੇ ਜਿਹੜਾ ਇੱਕ ਨੌਜਵਾਨ ਹੈ ਉਹ ਕੱਲ੍ਹ ਸ਼ਾਮ ਦਾ ਜਿਹੜਾ ਵਾ ਲਾਪਤਾ ਵਾ।
ਹਾਂਜੀ, ਹਾਂਜੀ, ਉਹ ਤਾਂ ਉਹਨੇ ਸਿੱਧੀ ਛਾਲ ਮਾਰੀ ਪਾਣੀ ਦੇ ਵਿੱਚ, ਪਾਣੀ ਦੇ ਵਿੱਚੋਂ ਆ ਹੀ ਨਹੀਂ ਸਕਿਆ। ਬੜਾ ਜ਼ਿਆਦਾ ਮਤਲਬ ਇੱਥੋਂ
ਨਹੀਂ, ਕੀ ਲੱਗਦਾ ਬਾਬਾ ਜੀ ਨੇ ਛਾਲ ਮਾਰੀ ਕਿ ਜਾਂ ਸੇਵਾ ਕਰਨ?
ਛਾਲ ਮਾਰੀ ਦੱਸਦੇ ਆ, ਛਾਲ ਮਾਰੀ, ਉਹ ਥੱਲਿਓਂ ਆਇਆ ਹੀ ਨਹੀਂ ਤਾਂਹ ਨੂੰ ਉਹ। ਹਾਂਜੀ।
ਮਤਲਬ ਕਿ ਸੇਵਾ ਦੇ ਰੂਪ ਚ ਨਹੀਂ ਗਿਆ, ਫਿਰ ਆਪਾਂ ਕਹਿ ਸਕਦੇ ਹਾਂ ਵੀ ਇੱਕ ਸਟੰਟ ਮਾਰ।
ਗਿਆ ਤੇ ਸੇਵਾ ਦੇ ਰੂਪ ਆ, ਜ਼ਿਆਦਾ ਹੁੱਲੜਬਾਜ਼ੀ ਜਿਹੜੀ ਇਹ ਕਰਦੇ ਆ, ਇਹਦੇ ਕਰਕੇ ਮਤਲਬ ਵੀਡੀਓ ਬਣਾਉਣ ਦੇ ਕਾਰਨ ਆ।
ਵੀਡੀਓ ਬਣਾਉਂਦੇ।
ਜਿੰਨੇ ਵੀ ਲੋਕ ਆ ਸਾਰੇ ਜ਼ਿਆਦਾ ਵੀਡੀਓ ਦੇ ਚੱਕਰ 'ਚ ਪਏ ਆ।
ਮਤਲਬ ਸੰਸਥਾ ਲੱਗੀਆਂ ਨੇ, ਐਨਡੀਆਰਐਫ ਟੀਮਾਂ ਲੱਗੀਆਂ ਨੇ, ਵੱਖ ਵੱਖ ਵਿਭਾਗ ਲੱਗੇ ਨੇ, ਪਰ ਇਸ ਤਰ੍ਹਾਂ ਜੇ ਇਕੱਲੇ ਇਕੱਲੇ ਬੰਦੇ ਨਿਗਰਾਨੀ ਕਰਨਗੇ ਤੇ ਟੀਮਾਂ ਦਾ ਧਿਆਨ ਭਟਕਦਾ ਨਹੀਂ ਕਿਤੇ?
ਭਟਕਦਾ ਤਾਂ ਹੈਗਾ ਜੀ, ਪਰ ਮੰਨਦੇ ਨਹੀਂ ਆ ਇਹ ਗੱਲ ਨੂੰ, ਉਹ ਕਹਿਣੇ ਤੇ ਨਹੀਂ ਮੰਨਦੇ। ਕੱਲ੍ਹ ਸਾਰਾ ਦਿਨ ਪੁਲਿਸ ਨੇ ਇੱਥੇ ਨਾਕਾ ਲਾਇਆ ਸੀ।
ਕੈਮਰਾਮੈਨ ਨੂੰ ਇੱਕ ਵਾਰੀ ਕਹਿ ਦਵਾਂਗਾ, ਇੱਕ ਵਾਰੀ ਹੈਲੀਕਾਪਟਰ ਵੀ ਜਿਹੜਾ ਵੇਖੋ ਚੱਲਣ ਡਿਆ ਪੰਜਾਬ ਸਰਕਾਰ ਦਾ ਵੀ, ਆਰਮੀ ਦੇ ਵੀ ਹੈਲੀਕਾਪਟਰ ਜਿਹੜੇ ਇੱਥੋਂ ਪਹਿਲਾਂ ਵੀ ਜਿਹੜੇ ਰੈਸਕਿਊ ਕਰਨ ਦੇ ਮੁੰਡੇ ਨੂੰ ਲੱਭਣ ਦੀ ਕੋਸ਼ਿਸ਼ ਕਰ ਰਹੇ। ਮਤਲਬ ਪ੍ਰਸ਼ਾਸਨ ਦਾ ਫੁੱਲ ਜ਼ੋਰ ਜਿਹੜਾ ਲੱਗਣ ਡਿਆ, ਪਰ ਕੀ ਲੱਗਦਾ ਵੀ ਆਮ ਜਿਹੜੀ ਪਬਲਿਕ ਆ ਉਹ ਸਾਥ ਨਹੀਂ ਦੇਂਦੀ?
ਸਾਥ ਆ ਵੇਖੋ, ਇਹੋ ਕੰਮ ਕਰਨ ਦੀ ਆ, ਵੇਖ ਲਓ ਖਾਲੀ ਟਰੈਕਟਰ ਹੀ ਘੁਮਾਈ ਜਾਣ ਡੇ ਜ਼ਿਆਦਾ ਤੇ, ਮਤਲਬ ਇਹ ਪਾਸੇ ਨਹੀਂ, ਜ਼ਿਆਦਾ ਤੇ ਵੀਡੀਓ ਦੇ ਚੱਕਰ 'ਚ ਲੋਕ ਪਏ ਆ। ਤੇ ਆ ਹੁਣੇ ਆ ਦੱਸਣ ਡਏ ਆ ਵੀ
ਆਹ ਰੋਡ ਦੇ ਨਾਲ ਨੂੰ ਜਾਂਦਾ ਨਾ ਜਿਹੜਾ।
ਕੀ ਟਰੈਕਟਰ ਉਹ ਸੇਵਾ ਕਰਨ ਆਇਆ ਕਿ ਜਾਂ ਵੈਸੇ?
ਸੇਵਾ ਵਾਸਤੇ ਹੀ, ਵੈਸੇ ਘੁੰਮਣ ਫਿਰਨ ਆਏ। ਹਾਂਜੀ, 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 ਹਾਂਜੀ।
ਕੀ ਲੱਗਦਾ ਵੀ ਉਹ ਮਤਲਬ ਗਲਤ ਨਹੀਂ ਕਿਤੇ ਨਾ ਕਿਤੇ?
ਹਾਂਜੀ, ਗਲਤ ਹੈ ਜੀ, ਗਲਤ ਹੈ, ਬਿਲਕੁਲ ਗਲਤ ਹੈ।
ਇਹਨਾਂ ਦੀ ਗੱਲ ਕੋਲੋਂ ਜ਼ਿਆਦਾ ਤਮਾਸ਼ਾ ਵੇਖਣ ਵਾਲੇ ਲੋਕ ਆ, ਵੀਡੀਓ ਵਾਡੀਓ ਉਦਾਂ ਦਾ ਤੁਹਾਨੂੰ ਪਤਾ ਹੀ ਆ।
ਹਾਂਜੀ।
ਮਤਲਬ ਇੰਸਟਾਗ੍ਰਾਮ ਤੇ ਰੀਲਾਂ।
ਹਾਂਜੀ, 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 ਹਾਂਜੀ।
ਹਾਂਜੀ, ਹਾਂਜੀ, ਹਾਂਜੀ। ਪਹਿਲਾਂ ਵੀ ਦੋ ਮੁੰਡੇ ਆਏ ਤੇ ਉਹਨਾਂ ਨੂੰ ਅਸੀਂ ਵਾਸਾ ਵੀ ਅਸੀਂ ਤੇ ਕੰਮ ਚਲੋ ਦਵਾਈ ਲੈਣ ਆਏ ਜੇ।
ਖਲੋਤੇ ਜੋ ਕਿੰਨੀ ਸਪੀਡ ਹੈ ਜਿਹੜੀ ਪਾਣੀ ਦੀ?
ਬਹੁਤ ਜ਼ਿਆਦਾ ਸਪੀਡ ਹੈ, ਬਹੁਤ।
50-60 ਕਿਲੋਮੀਟਰ ਦੀ।
ਹਾਂਜੀ, ਹਾਂਜੀ, ਹਾਂਜੀ।
ਅਸਲ ਦੇ ਵਿੱਚ ਪਤਾ ਕੀ ਚੱਕਰ ਆ, ਛੋਟੇ ਲੋਕ ਇੱਥੇ ਕਮੀ ਜ਼ਿਆਦਾ ਵਾ, ਜ਼ਿਮੀਂਦਾਰ ਤੇ ਅੰਦਰ ਵੜ ਵੜ ਰੋਣ ਡਏ ਆ, ਇੰਨਾ ਨੁਕਸਾਨ ਹੋ ਗਿਆ। ਇਹ ਜੋ ਤਮਾਸ਼ਗੀਰੀ ਹੈ, ਇਹ ਜ਼ਿਆਦਾ ਜ਼ਿਮੀਂਦਾਰਾਂ ਦਾ ਵੇਖਣ ਡਏ ਆ ਵੀ ਜਲੂਸ ਕਿੱਦਾਂ ਨਿਕਲਿਆ ਵਾ। ਜ਼ਿਆਦਾ ਕਾਰਨ ਇਹ ਹੀ ਹੈ ਇਹਨਾਂ ਦਾ ਲੋਕਾਂ ਦਾ ਵੀ ਇਹ ਸਮਝਦੇ ਨਹੀਂ ਵੀ ਜ਼ਿਮੀਂਦਾਰ ਦਾ, ਜੇ ਇੱਥੋਂ ਸਾਡੀ ਫਸਲ ਨਾ ਹੋਏਗੀ ਤੇ ਦੁਕਾਨਾਂ ਵਾਲੇ ਆ, ਦਿਹਾੜੀਆਂ ਵਾਲੇ ਇਹ ਕਿੱਥੋਂ ਜਾਣਗੇ?
ਮਤਲਬ ਸਾਰੀ ਜਿਹੜੀ ਲਾਈਨ ਤੇ ਜਿਹੜਾ ਮਤਲਬ ਪ੍ਰਭਾਵ ਤਗੜਾ ਪਿਆ ਹੋਇਆ।
ਬਹੁਤ ਜ਼ਿਆਦਾ ਜੀ। ਦੁਕਾਨਾਂ ਵਾਲੇ ਤੇ ਜਿੱਦਾਂ ਦਾ ਪਾਣੀ ਆਇਆ ਉਦਾਂ ਦਾ ਸਾਰੇ ਬੈਠੇ ਆ, ਆਰਾਮ ਨਾਲ ਬੈਠੇ ਆ, ਕੋਈ ਗਾਹਕ ਨਹੀਂ ਆਉਣ ਡਿਆ। ਸੰਪਰਕ ਹੀ ਆ 40-50 ਪਿੰਡਾਂ ਤੋਂ ਤਾਂ ਸੰਪਰਕ ਹੀ ਟੁੱਟ ਗਿਆ ਵਾ।
ਇਹਨਾਂ ਸੰਪਰਕ ਕਰਕੇ ਤੇ ਇਹਨਾਂ ਦੁਕਾਨਾਂ ਦਾ ਜਿਹੜਾ ਰੁਜ਼ਗਾਰ ਚੱਲਦਾ।
ਉਹ ਬਹੁਤ ਜ਼ਿਆਦਾ, ਆਉਣ ਵਾਲੇ ਹਾਲਾਤ ਬਹੁਤੇ ਮਾੜੇ ਆ।
ਮਤਲਬ ਕੀ ਮੈਸੇਜ ਦੇਣਾ ਚਾਹੁੰਦੇ ਵੀ ਜਿਹੜਾ 100 ਦਾ 200 ਦਾ ਤੇਲ ਪਾ ਕੇ ਜਿਹੜਾ ਇੱਧਰ ਨੂੰ ਆਉਂਦੇ ਨੇ ਪਿੰਡਾਂ ਦੇ ਵਿੱਚ, ਇਹ ਮਤਲਬ ਪ੍ਰਬੰਧ ਕਰਨੇ ਚਾਹੀਦੇ ਲੰਗਰ ਦੇ ਜਾਂ
ਕਰਨੇ ਚਾਹੀਦੇ ਆ। ਇਹ ਥੋੜ੍ਹੇ ਨਾਲ ਥੋੜ੍ਹਾ ਜਿਹੜਾ ਵਾ ਇਹ ਬਹੁਤਾ ਹੋ ਜਾਂਦਾ ਵਾ।
ਤੇ ਚਾਰਾ ਤੇ ਇਹੋ ਹੀ ਮਾਰਨਾ ਚਾਹੀਦਾ ਸਾਰਿਆਂ ਨੂੰ ਵੀ ਸਾਰੇ ਵਾਸਤੇ, ਲੋਕਾਂ ਵਾਸਤੇ ਵੀ ਅਸੀਂ ਪ੍ਰਬੰਧ ਕਰੀਏ ਉਹਨਾਂ ਦੇ ਜਾਣ ਲਈ, ਕੋਈ ਰਹਿਣ ਲਈ। ਜਿਹੜੇ ਅਸੀਂ ਇਹ ਲੰਗਰ ਬਾਹਰੋਂ ਲੈ ਕੇ ਆਉਂਦੇ ਆ, ਉਹਨਾਂ ਦੀ ਸਹਾਇਤਾ ਕਰੀਏ। ਜਿਹੜਾ ਰਸਤਾ ਵਾ, ਜਿੱਥੇ ਜਿੱਥੇ ਟੁੱਟਾ ਵਾ, ਉੱਥੇ ਉੱਥੇ ਦੱਸੀਏ।
ਬਾਬਾ ਜੀ, ਡੰਗਰ ਜਿਹੜੇ ਬੇਜ਼ਬਾਨ ਨੇ, ਜਿਹੜੇ ਭੁੱਖੇ ਨੇ, ਪੱਠੇ ਦਾ ਕਿਵੇਂ ਇੱਧਰ ਆ ਰਿਹਾ?
ਪੱਠਾ ਤਾਂ ਕਿਸੇ ਦਾ ਨਹੀਂ ਆ ਰਿਹਾ। ਪੱਠੇ ਇੱਥੇ ਆਪਣਾ ਕਿਰਨ ਦੇ ਪੁਲ ਦੇ ਉੱਤੇ ਬੱਝੇ ਨੇ, ਉਹ ਇਦਾਂ ਹੀ ਮਤਲਬ।
ਤੁਸੀਂ ਵੀ ਲੋਕਲ ਜੋ ਇੱਥੇ ਮਤਲਬ ਪੱਠੇ ਕੀ ਇੱਧਰ ਜਿਹੜੇ ਬਾਹਰ ਜਿੱਧਰ ਸੰਸਥਾ ਸੇਫ ਨੇ, ਜਿੱਥੇ ਪੱਠੇ ਲੋਕਾਂ ਦੇ ਵਾਧੂ ਨੇ ਜਾਂ ਉਹ ਇੱਧਰ ਹੋਣੇ ਚਾਹੀਦੇ ਨੇ?
ਆਉਣੇ ਚਾਹੀਦੇ ਆ ਪੱਠੇ ਤੇ ਸਾਰਿਆਂ ਨੂੰ ਹੱਲਾ ਮਾਰਨਾ ਚਾਹੀਦਾ ਵੀ ਅਸੀਂ ਇਹ ਜਿਹੜਾ ਨੁਕਸਾਨ ਬਹੁਤ ਜ਼ਿਆਦਾ ਹੋਇਆ ਵਾ, ਇਹ ਨੁਕਸਾਨ ਦੇ ਵਿੱਚ ਸਾਨੂੰ ਜਿੰਨਾ ਵੀ ਹੱਲਾ ਵਾਜੇ ਓਨਾ ਚੰਗਾ। ਜਿਹਦਾ ਨਹੀਂ ਪੱਠੇ, ਉਹਨੂੰ ਪੱਠਿਆਂ ਜਿਨ੍ਹਾਂ ਦੇ ਕੋਲ ਹੈਗੇ ਬਚੇ ਆ ਪੱਠੇ ਇੱਧਰ, ਉਹਨਾਂ ਨੂੰ ਪੱਠੇ ਮਤਲਬ ਪਹੁੰਚਾਉਣੇ ਚਾਹੀਦੇ ਆ।
ਮਤਲਬ ਕੱਲ੍ਹ ਪਰਸੋਂ ਜਿੱਦਣ ਦੀ ਵੀ ਆਫਤ ਆਈ ਹੈ, ਮਤਲਬ ਕਿ ਰਾਸ਼ਨ ਦਾ ਜਾਂ ਡੰਗਰਾਂ ਪਸ਼ੂ, ਮੇਰੇ ਖਿਆਲ ਤੁਸੀਂ ਵੀ ਲੋਕ ਦੇਖਦੇ ਹੀ ਲੰਗਰ ਦੀ, ਚਲੋ ਮਾੜੀ ਸਹਾਇਤਾ ਲੋਕ ਕਰ ਹੀ ਰਹੇ ਤਕਰੀਬਨ, ਜੋ ਥੋੜਾ ਸਾਥ ਦੇਣ ਦੇ, ਔਰ ਡੰਗਰ ਪਸ਼ੂ ਵਰਕਰ ਜਿਹੜੇ ਪੱਠੇ ਨਹੀਂ ਆ ਰਹੇ ਮੇਰੇ ਖਿਆਲ।
ਨਹੀਂ, ਨਹੀਂ, ਪੱਠੇ ਤੇ ਨਹੀਂ ਆ ਰਹੇ। ਜਿਹੜੇ ਤੇ ਇੱਥੇ ਬੱਝੇ ਆ ਸ਼ਹਿਰ ਦੇ ਲਾਗੇ ਲਾਗੇ ਤੇ ਸ਼ਹਿਰ ਦੇ ਵਿੱਚੋਂ ਮਤਲਬ ਇਹਨਾਂ ਦੀ ਭਰਾਈ ਹੋਈ ਆਂਡੀ ਹੈ। ਜਿਹੜੇ ਬਾਹਰ ਆ ਫਸੇ ਆ, ਉਹ ਤੇ ਕੀ ਉਹਨਾਂ ਦਾ ਪਤਾ ਨਹੀਂ ਵੀ ਕਿੱਦਾਂ ਬਚੇ ਆ ਜਾਂ ਨਹੀਂ ਬਚੇ। ਡੰਗਰ ਕਈਆਂ ਦੇ ਰਹਿ ਗਏ ਆ, ਮੋਟਰਾਂ ਤੇ ਵੀ ਰਹਿ ਗਏ ਆ ਡੰਗਰ ਕਈਆਂ ਦੇ।
ਸੋ ਇਹ ਸਨ ਇੱਥੇ ਕਲਾਨੌਰ ਕਸਬੇ ਦੇ ਲੋਕਲ ਜਿਹੜੇ ਲੋਕ ਨੇ, ਇਹਨਾਂ ਨੇ ਬਹੁਤ ਵਧੀਆ ਮੈਸੇਜ ਦਿੱਤਾ। ਸਾਡੇ ਨਾਲ ਹੋਰ ਸਰਦਾਰ ਸਾਹਿਬ ਮੌਜੂਦ ਨੇ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਜੀ ਭਾਜੀ, ਸਾਡੇ ਰਿਸ਼ਤੇਦਾਰ 3-4 ਦਿਨ ਤੋਂ ਫਸੇ ਪਏ ਨੇ, ਨਾ ਸਾਡਾ ਉਹਨਾਂ ਨਾਲ ਕੰਟੈਕਟ ਹੋ ਰਿਹਾ।
ਕਿਹੜਾ ਪਿੰਡ?
ਪਿੰਡ ਉਹਨਾਂ ਦੇ ਜੀ ਰਮਦਾਸ ਦੇ ਲਾਗੇ ਗੱਗਰੀ ਹੈ। ਸਾਡੀ ਸਿਸਟਰ ਉੱਥੇ ਵਿਆਹੇ ਨੇ, ਸਾਡੀ ਮਾਸੀ ਵੀ ਇਸ ਸਾਈਡ ਤੇ ਆ। ਅਸੀਂ ਉਹਨਾਂ ਵਾਸਤੇ, ਉਹਨਾਂ ਦੀ ਸੁਵਿਧਾ ਵਾਸਤੇ ਸਿਲੰਡਰ ਭਰ ਕੇ ਲੈ ਕੇ ਆਏ ਹਾਂ ਕਿ ਅੱਗੇ ਉਹਨਾਂ ਨੂੰ ਦੇ ਕੇ ਆਵਾਂਗੇ, ਕੁਝ ਰਾਸ਼ਨ ਲੈ ਕੇ ਆਏ, ਸਾਡੇ ਕੋਲ ਅੱਗੇ ਨਹੀਂ ਜਾਇਆ ਜਾ ਰਿਹਾ। ਇਹ ਪ੍ਰਸ਼ਾਸਨ ਨੂੰ ਚਾਹੀਦਾ ਸੀ ਕਿ ਥੋੜ੍ਹੀ ਜਿਹੀ ਉਹਨਾਂ ਦੀ ਮਦਦ ਕਰਨ।
ਕਿਸ ਚੀਜ਼ ਤੇ ਆਏ ਤੁਸੀਂ?
ਅਸੀਂ ਗੱਡੀ 'ਚ ਆਏ ਹਾਂ ਜੀ, ਸਵਿਫਟ ਸਾਡੇ ਕੋਲ ਗੱਡੀ ਆ, ਉੱਤੇ ਆਏ ਆ। ਇਸ ਤੋਂ ਅੱਗੇ ਸਾਡੇ ਕੋਲ ਜਾਇਆ ਨਹੀਂ ਜਾ ਰਿਹਾ।
ਕੀ ਲੱਗਦਾ ਕਿ ਪ੍ਰਸ਼ਾਸਨ ਆਪਣੀਆਂ ਵਾਹੀਕਲ ਜਾਂ ਕਿਸ਼ਤੀਆਂ ਨਹੀਂ ਤੇ ਸਪੋਰਟ ਕਰ ਰਿਹਾ?
ਮੈਂ ਹਜੇ ਤਾਂ ਨਹੀਂ, ਬਿਲਕੁਲ ਕੋਈ ਇੰਨੀ ਸਪੋਰਟ ਨਹੀਂ ਜੀ ਹੋ ਰਹੀ। ਸਾਡੇ ਮਤਲਬ ਰਿਸ਼ਤੇਦਾਰ ਵਿਚਾਰੇ, ਬੱਚੇ ਵੀ ਉਹਨਾਂ ਦੇ ਕਹਿ ਰਹੇ ਸੀ ਬਿਮਾਰ ਆ। ਪਰਸੋਂ ਸਾਡੀ ਉਹਨਾਂ ਨਾਲ ਗੱਲ ਹੋਈ ਸੀ, ਉਸ ਤੋਂ ਬਾਅਦ ਸਾਡੀ ਉਹਨਾਂ ਨਾਲ ਕੋਈ ਗੱਲ ਨਹੀਂ ਹੋ ਰਹੀ ਤੇ ਸਾਨੂੰ ਉਹਨਾਂ ਦੀ ਟੈਨਸ਼ਨ ਆ ਵੀ ਪਤਾ ਨਹੀਂ ਉਹ ਕਿੱਦਾਂ ਸੇਫ ਨੇ ਜਾਂ
ਨਹੀਂ, ਪ੍ਰਸ਼ਾਸਨ ਨੇ ਤਾਂ ਇੰਨੇ ਟੋਲ ਫ੍ਰੀ ਨੰਬਰ ਕੀਤੇ ਨੇ, ਰੈਸਕਿਊ ਕੀਤੇ ਨੇ, ਸਮੇਂ ਸਮੇਂ ਤੇ ਸਾਰੀ ਚੀਜ਼ਾਂ ਦੀ ਅਪਡੇਟ ਕਰ ਰਹੇ ਤੁਸੀਂ ਕੀ ਮਤਲਬ?
ਨਹੀਂ ਕਰ ਰਿਹਾ ਜੇ ਪ੍ਰਸ਼ਾਸਨ, ਪਰ ਇੰਨੀ ਸੁਵਿਧਾ ਨਹੀਂ ਕਿ ਜਿੱਦਾਂ ਉੱਧਰ ਫਸੇ ਉਹਨਾਂ ਨੂੰ ਕੱਢ ਕੇ ਲਿਆਉਣਾ ਚਾਹੀਦਾ। ਤੇ ਅੱਜ 3-4 ਦਿਨ ਹੋ ਗਏ ਜੇ, ਮਤਲਬ ਰਾਸ਼ਨ ਤੇ ਪਹੁੰਚਾ ਰਿਹਾ, ਕੋਈ ਖਾਣ ਵਾਸਤੇ ਉਹਨਾਂ ਵਾਸਤੇ ਚੀਜ਼ਾਂ ਜਾ ਰਹੀਆਂ। ਮਤਲਬ ਥੋੜਾ ਜਿਹਾ ਇਹ ਆ ਵੀ 3-4 ਦਿਨ ਹੋ ਗਏ ਨੇ, ਇੰਨੇ ਦਿਨ ਕੋਠਿਆਂ ਦੇ ਉੱਤੇ ਬੈਠੇ ਆ, ਬਹੁਤ ਮੁਸ਼ਕਲ ਉਹਨਾਂ ਵਾਸਤੇ।